ਨਾਂ ਜੀ ਚੰਦਰਮੁਨੀ ਆ ਜੀ, ਫਰਮ ਮਹਾਜਨ ਸ਼ੂਗਰ ਸਟੋਰ ਹੈ। ਮੈਂ ਇੱਥੇ ਦੁਕਾਨ ਤੇ ਬੈਠਾ ਦਾ ਸੀ, ਇੱਧਰੋਂ ਮੁੰਡਾ ਇੱਕ ਆਇਆ, ਉਹਨੇ ਮੈਨੂੰ ਰੇਟ ਪੁੱਛਿਆ ਸੌਦਿਆਂ ਦਾ ਤੇ ਨਾਲ ਹੀ ਮੇਰੇ ਗੱਲੇ ਚੋਂ ਪੈਸੇ ਕੱਢ ਕੇ ਲੈ ਗਿਆ। ਮਿਰਚਾਂ ਮੁਰਚਾਂ ਮੇਰੇ ਰੱਖਿਆ ਹੋਇਆ ਪਾਈ ਆ, ਇਹ ਸਾਰੀਆਂ ਮਿਰਚਾਂ ਇੱਥੇ ਪਈ ਦੀਆਂ ਜੇ। ਤੇ ਜਿੱਲੇ ਮੈਂ ਰੌਲਾ ਪਾਇਆ ਤੇ ਮੈਂ ਉਹਦੇ ਉਹਦੇ ਮਗਰ ਮੁੰਡੇ ਨੱਠੇ ਤੇ ਉਹਦਾ ਮੋਬਾਈਲ ਡਿੱਗ ਗਿਆ ਤੇ ਅਸੀਂ ਮੋਬਾਈਲ ਫੜ ਲਿਆ ਉਹਦਾ। ਸੋ ਉਹ ਪੈਦਲ ਆਇਆ ਜੀ, ਪੈਦਲ।
ਕਾਹਦੇ ਤੇ ਹੀ ਹੋ? ਤੁਹਾਡੀ ਕਾਹਦੀ ਦੁਕਾਨ ਹੈ?
ਮੇਰੀ ਜੀ ਖੰਡ ਘਿਓ ਦੀ।
ਕਿੰਨੇ ਪੈਸੇ ਕੱਢ ਕੇ ਲੈ ਗਏ?
ਅਹ ਮਤਲਬ ਅੰਦਾਜ਼ਾ ਹੈਗਾ ਜੀ ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਜੀ।
ਕੋਈ ਕੰਪਲੇਂਟ ਕੀਤੀ ਹੈ?
ਹਾਂਜੀ, ਕੰਪਲੀਟ ਕਰਤੀ ਹੈ ਜੀ। ਪੁਲਿਸ ਵਾਲੇ ਆਏ ਸੀ ਜੀ, ਉਹਨਾਂ ਨੇ ਇਨਕੁਆਇਰੀ ਕੀਤੀ ਆ, ਉਹਨਾਂ ਕੋਲ ਫੋਨ ਆ ਉਹਨਾਂ ਦਾ, ਮੋਬਾਈਲ ਜਿਹੜਾ ਲੱਭਾ ਸੀ ਉਹਨਾਂ ਨੂੰ ਦਿੱਤਾ ਵਾ। ਔਰ 'ਚ ਸਾਰਾ ਹੈਗਾ ਕਿ ਆ ਲਾਗੇ ਵਾਲੇ ਪਿੰਡਾਂ ਦੇ ਜਿਹੜੇ ਸੀ ਉਹ ਮੁੰਡੇ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਕਹਿੰਦੇ ਆ ਕਿ ਮਤਲਬ ਜਲਦੀ ਤੋਂ ਜਲਦੀ ਪੁਲਿਸ ਵਾਲੇ ਉਹ ਮੁੰਡੇ ਨੂੰ ਫੜਨ ਤੇ ਜੋ ਵੀ ਸਾਡਾ ਨੁਕਸਾਨ ਆ ਜਿਹੜਾ ਉਹ ਦਿੱਤਾ ਜਾਵੇ।
ਕੁਮਾਰ ਜੀ, ਮੇਰੀ ਇਹ ਦੁਕਾਨ ਆ ਕੱਪੜੇ ਦੀ ਤੇ ਇੱਕ ਬਾਈ ਬਾਹਰ ਖਲੋਤੇ ਰਹੇ ਤੇ ਇੱਧਰੋਂ ਮੁੰਡਾ ਇੱਕ ਆਇਆ ਇਹ ਦੁਕਾਨ ਤੇ, ਭਾਅ ਪੁੱਛੇ ਚੱਲਦਾ ਸੌਦਿਆਂ ਦਾ ਤੇ ਸੌਦੇ ਉੱਠਣ ਲੱਗਾ ਤੇ ਉਹ ਰੇਤਾਂ ਦਾ ਮੱਟਾ ਪਾ ਕੇ ਤੇ ਪੈਸੇ ਖੋਹ ਕੇ ਲੈ ਗਿਆ ਪੰਜਾਹ ਸੱਠ ਹਜ਼ਾਰ ਰੁਪਇਆ।
ਹੂੰ ਹੂੰ ਫੇਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਇਹ ਨਿਕਲਿਆ ਤੇ ਭੱਜ ਗਿਆ ਜੀ। ਚਿੱਟੀ ਜੱਟ ਪਾਈ ਦੀ ਹੈ, ਲੰਮਾ ਜਿਹਾ ਮੁੰਡਾ ਵਾ।
ਤੁਸੀਂ ਪਿੱਛਾ ਕੀਤਾ ਸੀ?
ਅੱਛਾ, ਨਹੀਂ, ਅਸੀਂ ਤੇ ਪਿੱਛੇ ਲੋਕਾਂ ਨੇ ਸਾਰੇ ਕੀਤਾ, ਲੇਬਰਾਂ ਵਾਲੇ ਨੇ, ਗੁਜਰਾਤ ਵਾਲੇ ਪਿੱਛਾ ਕੀਤਾ ਜੀ।
ਤੇ ਮੋਬਾਈਲ ਲੈ ਗਿਆ ਉਹਦਾ?
ਆਹ ਮੋਬਾਈਲ ਜੇਬੇ ਇੱਧਰੋਂ ਜਾ ਕੇ ਸ- ਉਹ ਸੜਕ ਤੋਂ ਲੱਭਾ।
ਉਹ ਦੌ- ਦੌੜ ਗਿਆ?
ਹਾਂਜੀ, ਚਿੱਟੀ ਜੱਟ ਪਾਈ ਦੀ ਆ, ਲੰਮਾ ਜਿਹਾ ਮੁੰਡਾ।
ਮੇਰੇ ਪਾਸ ਹੁਣ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਚੰਦਰਮਣੀ ਜੀ ਦੀ ਦੁਕਾਨ ਹੈ ਜੋ ਕਿ ਇੱਥੇ ਕੱਦਾਂ ਵਾਲੀ ਮੰਡੀ ਦੇ ਵਿੱਚ ਹੈ। ਇਹ ਕਹਿ ਰਹੇ ਸੀ ਕਿ ਮੈਂ ਆਪਣੀ ਦੁਕਾਨ ਤੇ ਬਹਿ ਕੇ ਪੈਸੇ ਗਿਣ ਰਿਹਾ ਸੀ ਤੇ ਇੱਕ ਨੌਜਵਾਨ ਜਿਹੜਾ ਪਹਿਲਾਂ ਉਹ ਸੌਦਾ ਲੈਣ ਦੇ ਬਹਾਨੇ ਨਾਲ ਆਇਆ, ਉਹਨੇ ਕੁਝ ਸੌਦਿਆਂ ਦੇ ਕੁਝ ਸਮਾਨ ਦਾ ਅ, ਅ, ਪੁੱਛੇ ਨੇ, ਰੇਟ ਵਗੈਰਾ ਪੁੱਛੇ ਨੇ ਔਰ ਉਸ ਤੋਂ ਬਾਅਦ ਇੱਕਦਮ ਇਹਨਾਂ ਝਪਟਾ ਮਾਰ ਕੇ ਇਹਨਾਂ ਦੇ ਪੈਸੇ ਜਿਹੜੇ ਖੋਹ ਕੇ ਲੈ ਗਿਆ। ਸੋ ਉਹ ਇਸੇ ਦੌਰਾਨ ਜਿਹੜਾ ਸਾਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਜਿਹੜਾ ਬੰਦੇ ਉਹਦੀ ਆਇਡੈਂਟੀਫਿਕੇਸ਼ਨ ਹੋ ਗਈ ਹੈ ਔਰ ਉਹ ਜਲਦੀ ਉਹਨੂੰ ਫੜ ਕੇ ਤੇ ਇਹਨਾਂ ਦਾ ਜਿਹੜੀ ਰਿਕਵਰੀ ਕਰਾਈ ਜਾਏਗੀ।